ਨਿਭੇ ਨਾ ਨਿਭੇ ਹੈ ਗੱਲ ਵੱਖਰੀ, ਵਾਅਦੇ ਤੇ ਕਰਾਰ 'ਚ ਫਰਕ ਹੁੰਦਾ। ਨਿਭੇ ਨਾ ਨਿਭੇ ਹੈ ਗੱਲ ਵੱਖਰੀ, ਵਾਅਦੇ ਤੇ ਕਰਾਰ 'ਚ ਫਰਕ ਹੁੰਦਾ। ਕਹਿਣ ਸਿਆਣੇ ਮਾੜੀਆਂ ਨੇ ਦੋਵੇਂ, ਨਫ਼ਰਤ ਤੇ ਖਾਰ 'ਚ ਫਰਕ ਹੁੰਦਾ। ਸਹਾਰਾ ਦਿਖਾਵੇ ਦਾ ਸਦਾ ਝੂਠ ਲੈਂਦਾ, ਸਹਾਰਾ ਦਿਖਾਵੇ ਦਾ ਸਦਾ ਝੂਠ ਲੈਂਦਾ, ਗਿੜਗੜਾਉਣ ਤੇ ਗੁਹਾਰ 'ਚ ਫਰਕ ਹੁੰਦਾ। ਪਤਾ ਚਾਲ ਤੋਂ ਲੱਗ ਜੇ ਜਿਗਰੇ ਦਾ, ਪਤਾ ਚਾਲ ਤੋਂ ਲੱਗ ਜੇ ਜਿਗਰੇ ਦਾ, ਝੁੰਡ ਤੇ ਡਾਰ 'ਚ ਫਰਕ ਹੁੰਦਾ। ਨਜ਼ਰ ਤੇ ਨਜ਼ਰੀਆ ਨੇ ਵੱਖ ਦੋਵੇਂ, ਨਜ਼ਰ ਤੇ ਨਜ਼ਰੀਆ ਨੇ ਵੱਖ ਦੋਵੇਂ, ਦੇਖਣ ਤੇ ਦੀਦਾਰ 'ਚ ਫਰਕ ਹੁੰਦਾ। ਨਾ ਕੁਲਵਿੰਦਰਾ ਰਫੂ ਹੋਣ ਰਿਸ਼ਤੇ, ਨਾ ਕੁਲਵਿੰਦਰਾ ਰਫੂ ਹੋਣ ਰਿਸ਼ਤੇ, ਪਾਟਣ ਤੇ ਲੰਗਾਰ 'ਚ ਫਰਕ ਹੁੰਦਾ। ਪਾਟਣ ਤੇ ਲੰਗਾਰ 'ਚ ਫਰਕ ਹੁੰਦਾ।